ਕੱਲ੍ਹ ਨੂੰ ਆਇਆ ਨਾ ਕਹਿੰਦੀ ਵੀ
ਅਗਲੇ ਪੁੱਛਣ ਵੀ ਹਾਂ ਵੀ ਕਿਹੜੇ ਕਿੱਥੋਂ ਕੰਮ ਕਰਾਇਆ ਸੀ ਬਈ।
ਉਹ ਫਿਰ ਨੌ ਚੱਲੂਗਾ ਸਾਡਾ।
ਨਹੀਂ ਨਹੀਂ, ਉਹ ਮੈਂ ਤੇਰਾ ਨਾਂ ਤਾਂ ਲੈਣਾ ਹੀ ਨਹੀਂ।
ਉਹ ਫਿਰ ਵਧੀਆ ਨਾ ਕਰੀ ਸ਼ਾਗਿਰਦ ਕੰਮ ਯਾਰ। ਛੱਡ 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 ਦੇ, ਛੱਡ ਦੇ, ਚੱਲੀਏ ਯਾਰ।
ਮੈਂ ਉਹ ਤੂੰ ਰਹਿਣ ਜੀ ਤੇ ਐਵੇਂ ਕਰੋ ਉਸਤਾਦ ਜੀ, ਐਵੇਂ ਕਰੋ, ਉਹਦੇ ਨਾਲ ਕਢਾਈ ਨਾਲ ਕਢਾ ਦਿਓ ਉੱਤੇ ਨਾ ਆਪਣਾ।
ਪੈਸੇ ਲਾ ਕੇ ਆਏ, ਲੱਖ ਰੁਪਏ ਚ ਸਿੱਖ ਕੇ ਆਏ ਲਾਹੌਰ ਤੋਂ। ਉਹ ਤਾਂ ਮਸ਼ੀਨ ਫਿਰ ਅਸੀਂ ਚੱਕ ਕੇ ਲਿਆਉਣੀ ਆ, ਉਹ ਤਾਂ ਫਿਰ ਚੱਕ ਕੇ ਲਿਆਉਣੀ ਆ ਮਸ਼ੀਨ ਹਜੇ।
ਨਹੀਂ, ਮੈਨੂੰ ਇੱਕ ਐਂ ਦੱਸ, ਪਹਿਲਾਂ ਇੱਕ ਗੱਲ ਸੱਚੀ ਸੱਚੀ ਦੱਸ ਮੈਨੂੰ, ਜਦ ਤੈਨੇ ਸ਼ਾਗਿਰਦ ਭੇਜਿਆ ਸੀ ਕੰਮ ਸਿੱਖਣ, ਤੂੰ ਕਿੱਥੇ ਸੀ ਉਦੋਂ?
ਹਾਂ।
ਨਾਲ ਪਾ ਜਾਂਦਾ, ਤੂੰ ਕਿੱਲਾਂ ਹੀ ਲਾਈਆਂ ਜਾਂਦਾ ਯਾਰ।
ਉਹ ਫਿਰ ਮੈਂ ਤਾਂ ਹਜੇ ਸੈੱਟ ਕਰਨਾ ਹੀ ਆ ਜੂਟ, ਇਹਨੂੰ ਲਾ ਕੇ ਸੈੱਟ ਕਰੂੰ, ਟਾਈਟ ਕਰੂੰ, ਤਾਂ ਹੀ ਲਾਊਗਾ ਨਾ ਗੱਦੀਆਂ। ਫਿਰ ਡਿਜ਼ਾਈਨ ਵਾਸਤੇ ਇਹਨੂੰ ਭੇਜਿਆ ਸੀਗਾ, ਡਿਜ਼ਾਈਨ ਤਾਂ ਮੈਨੂੰ ਵੀ ਆਉਂਦੇ ਨੇ, ਤਾਂ ਲਾਹੌਰ ਹੀ ਸਿੱਖ ਕੇ ਆਇਆ ਲਾਹੌਰ ਤੋਂ ਵੀ, ਜਿਹੜੇ ਪਾਕਿਸਤਾਨ 'ਚ ਚੱਲਦੇ ਨੇ ਅੱਜ ਕੱਲ੍ਹ ਲੇਟੈਸਟ।
ਪਾਕਿਸਤਾਨ 'ਚ ਲੇਟੈਸਟ ਤੈਨੂੰ ਪਤਾ ਕੁਝ ਚੱਲਦਾ? ਤੈਨੂੰ ਲੱਗਦਾ ਉੱਥੇ ਚੱਲਦਾ ਹੋਣਾ ਕੁਝ?
ਉਹ ਬਾਈ, ਉਹ ਤਾਂ ਲਾਹੌਰ ਦਾ ਮਸ਼ਹੂਰ ਏ ਬਹੁਤ ਆ, ਜਿੱਥੇ ਆਪਾਂ ਭੇਜਿਆ ਸੀ ਸ਼ਾਗਿਰਦ।
ਉਹ ਗਈਆਂ ਗੱਲਾਂ ਲਾਹੌਰ ਦੀਆਂ।
ਹਾਂ, ਸ਼ਾਗਿਰਦ ਨੂੰ ਮੈਂ ਹੀ ਪੈਸੇ ਲਾ ਕੇ ਭੇਜਿਆ ਸੀ, ਸ਼ਾਗਿਰਦ ਨੂੰ ਮੈਂ ਆਪਣਾ ਬੰਦੇ ਕੋਲੋਂ ਭੇਜਿਆ ਸੀ ਉੱਥੇ ਲਾਹੌਰ 'ਚ।
ਲੈ ਹੁਣ ਯਾਰ ਤੂੰ ਕਰੀ ਕੀ ਜਾਂਦਾ?
ਯਾਰ ਹੁਣ ਗੱਦੀ ਲਾਉਣ ਨੂੰ ਮਿਲਣ ਦਾ ਹੈਗਾ ਫਿੱਤੇ ਨਾਲ। ਹੁਣ ਦੱਸ, ਤੈਨੂੰ ਨਾ ਮਿਲਣ ਬਹਿ ਜਾ ਮੈਂ, ਬੈਠਾ ਤਾਂ ਤੂੰ ਵੀ ਕੁਰਸੀ ਤੇ ਆ, ਹੁਣ ਇੱਥੇ ਹੀ ਗੱਦੀ ਲਾਉਂਗਾ।
ਅੱਛਾ, ਮੈਂ
ਤਾਂ ਚਾਹ ਪਿਲਾ ਦੇ ਯਾਰ, ਤੂੰ ਚਾਹ ਨਹੀਂ ਪਿਲਾਉਂਦਾ।
ਕੰਮ ਕਰ ਯਾਰ ਤੂੰ। ਜੋਮੈਟੋ ਤੇ ਵੀ ਪਾਇਆ ਆਰਡਰ, ਆਊਗਾ ਅੱਧੇ ਘੰਟੇ ਤੱਕ।
ਉਹ ਬਾਈ, ਅਸੀਂ ਦੂਈ ਨਹੀਂ ਪੀਂਦੇ, ਅਸੀਂ ਤਾਂ ਘਰ ਦੀ ਚਾਹ ਪੀਂਦੇ ਆ।
ਉਹ ਮੈਨੂੰ ਲੱਗਦਾ ਤੂੰ ਉਹਦਾ ਵੀ ਕੰਮ ਡੱਕਤਾ ਯਾਰ।
ਉਹ ਦੱਸਦਾ ਸ਼ਾਗਿਰਦ ਨੂੰ ਮੈਂ ਮੇਚਾ ਕਰਕੇ।
ਸ਼ਾਗਿਰਦ ਨੂੰ ਦੇ ਆ ਮੇਚਾ, ਮੇਚਾ ਆਪੇ ਲੈ ਲੂਗਾ ਹੁਣ।
ਲੈ ਲੈ ਵੀ ਸ਼ਾਗਿਰਦ, ਮੇਚਾ ਦੇਤਾ, ਤੂੰ ਗੱਦੀ ਤੇ ਕੱਪੜਾ ਕੱਟ ਲਈ, ਠੀਕ ਆ?
ਠੀਕ ਹੈ ਜੀ।
ਮੈਂ ਚੱਲਦਾ ਸ਼ਾਗਿਰਦ ਹਨਾ ਘਰ ਨੂੰ, ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ।
ਚਾਹ ਤਾਂ ਪਿਲਾਉਂਦੇ ਨਹੀਂ ਹੈਗੇ ਹੁਣ ਇਹੋ ਜਿਹੇ ਮਾਲਕਾਂ ਦੇ ਆਪਾਂ ਯਾਰ ਆਉਣਾ ਨਹੀਂ। ਅੱਗੇ ਨੂੰ ਚਾਹ ਦੀ ਗੱਲ ਖੋਲ ਕੇ ਆਇਆ ਕਰਨੀ ਆ, ਮੱਠੀ ਚਾਹ ਪਿਲਾਉਣ ਕਰਨ ਆ ਕੇ ਬਹਿ ਜਾਂਦੇ ਨੇ, ਆਪਣੇ ਸਰਾਣੇ ਬਹਿ ਗਏ ਨਾ ਕੰਮ ਹੋਵੇ। ਇਹੋ ਜਿਹਾ ਕੰਮ ਤਾਂ ਮੈਂ ਕਰਦਾ ਹੀ ਨਹੀਂ ਹੁੰਦਾ, ਫੜਦਾ ਹੀ ਨਹੀਂ ਹੁੰਦਾ ਇਹੋ ਜਿਹਾ ਕੰਮ। ਹੋਰ ਛੱਡ ਉਹ। ਹਾਂਜੀ।
ਤੂੰ ਯਾਰ ਚਾਹ ਪੀਣਾ ਸੀ, ਕੰਮ ਕਰਨਾ ਸੀ, ਪਤਾ ਕਰਦਾ ਸੋਚੀ ਜਾਂਦਾ।
ਓਏ ਯਾਰ, ਮਿਸਤਰੀ ਬੰਦੇ ਚਾਹ ਹੀ ਪੀਂਦੇ ਨੇ ਪਹਿਲਾਂ।
ਉਹ ਪਹਿਲਾਂ ਕੰਮ ਹੁੰਦਾ ਅੱਧੇ ਘੰਟੇ ਦਾ, ਟੀ ਬ੍ਰੇਕ 11 ਵਜੇ ਹੁੰਦੀ ਹੈ।
ਟੀ ਬ੍ਰੇਕ, ਟੀ ਬ੍ਰੇਕ ਨੂੰ ਅਸੀਂ ਅਫਸਰ ਲੱਗੇ ਆ, ਅਸੀਂ ਤਾਂ ਸੋਫਿਆਂ ਨੂੰ ਲੱਗਣਾ।
ਹਾਂ, ਸੋਫੇ ਨੂੰ ਲੱਗ ਜਾ, ਲੱਗ ਜਾ ਮੇਰੇ ਲੱਗ, ਇੱਥੇ ਆ ਲੱਤਾਂ ਧਰ ਲੱਗ, ਚੱਪਲਾਂ ਲਾ ਕੇ।
ਆਹਾ ਹਾ ਹਾ,
ਹਾਂ ਹਾਂ, ਮੈਂ ਆਇਆ ਉਸਤਾਦ ਜੀ, ਚਾਹ ਲੈ ਕੇ ਆਉਣਾ।
ਲੱਤਾਂ ਘੁੱਟ ਦੇ। ਉਹ ਥੱਕ ਗਿਆ ਯਾਰ, ਖੜਾ ਕੰਮ ਕਰਨਾ ਏ ਕਿੱਦਾਂ ਟਾਈਮ ਦਾ, ਲੱਤਾਂ ਵੀ ਘੁੱਟ ਦੇ ਮੇਰੀਆਂ।
ਚਾਹ ਪੀਣੀ ਹੈ ਕਿ ਨਹੀਂ?
ਹਾਂ।
ਲੈ ਫੜ, ਪੀ ਲੈ ਚਾਹ।
ਓਹੋ, ਧੰਨਵਾਦ ਧੰਨਵਾਦ ਚਾਹ ਦਾ।
ਲੈ ਵੀ ਸ਼ਾਗਿਰਦ, ਤੂੰ ਵੀ ਰੱਖ ਲੈ ਚਾਹ।
ਓ ਯਾਰ, ਠੰਡੀ ਚਾਹ ਲਿਆਤੀ, ਗਰਮ ਕਰਕੇ ਲਿਆ ਕੇ ਦੇ, ਠੰਡੀ ਨਹੀਂ ਚਾਹ ਪੀਂਦੇ ਅਸੀਂ। ਦੇਖੀ ਸ਼ਾਗਿਰਦ ਭਈ, ਚਾਹ ਠੰਡੀ ਆ ਕਿ ਤੱਤੀ ਆ?
ਠੰਡੀ ਹੈ ਜੀ।
ਯਾਰ ਅਸੀਂ।